ਤੁਸੀਂ ਵੇਖਿਆ ਹੋਣਾ ਵਾ, ਡਏ ਆ ਸਫਾਈ ਸਫੂਈ ਕਰਨ, ਸਾਰਾ ਸਿਸਟਮ ਜਿੱਦਾਂ ਉਹ ਹੋ ਰਿਹਾ ਸਹੀ ਕਰਨ ਡਏ, ਸਫਾਈ ਦਾ ਕੰਮ ਚੱਲ ਰਿਹਾ।
ਕਿਸਾਨ ਨੂੰ ਕਿਹੜੀ ਕਿਹੜੀ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ ਜਦੋਂ ਫਸਲ ਵਾੜੀ ਆਉਂਦੀ ਹੈ ਮੰਡੀ 'ਚ?
ਮੁਸ਼ਕਿਲਾਂ ਦਾ ਵੇਖੋ ਜੀ, ਇੱਕ ਤੇ ਸਰਕਾਰ ਨੂੰ ਚਾਹੀਦਾ ਆ ਆੜ੍ਹਤੀਆਂ ਨੂੰ ਤਰਪਾਲਾਂ ਆਪ ਲੈ ਕੇ ਦੇਣੀਆਂ। ਜਿੱਦਾਂ ਮੌਸਮ ਖਰਾਬ ਹੋ ਜਾਂਦਾ ਵਾ, ਉਦੋਂ ਫਸਲ ਜਿਹੜੀ ਉਹ ਖਰਾਬ ਹੁੰਦੀ ਆ, ਫਿਰ ਬੋਲੀ ਕੈਂਸਲ ਵੀ ਹੋ ਜਾਂਦੀ ਕਈ ਵਾਰਾਂ। ਇਸ ਕਰਕੇ ਸਰਕਾਰ ਨੂੰ ਵੀ ਚਾਹੀਦਾ ਜਿਹੜਾ ਵਾ ਆੜ੍ਹਤੀਆਂ ਦਾ ਸਾਥ ਦੇਣ, ਕੋਈ ਇਹਨਾਂ ਨੂੰ ਤਰਪਾਲਾਂ ਜਿਹੜੀਆਂ ਵਾ ਸਰਕਾਰੀ, ਜਿਹੜਾ ਇਸ ਤਰ੍ਹਾਂ ਦਾ ਕੋਈ ਸਿਸਟਮ ਹੋਵੇ।
ਤੇ ਯਾਰ ਡੰਗਰ ਜਿਹੜੇ ਆ ਕਾਫੀ ਅਵਾਰਾ, ਇਹਦਾ ਕੀ ਕਹਿਣਾ?
ਇਹ ਡੰਗਰ ਵੀ ਇਹ ਕੌਣ ਛੱਡ ਕੇ ਜਾਂਦਾ? ਕਿਸਾਨ ਹੀ ਛੱਡ ਕੇ ਜਾਂਦਾ ਵਾ। ਇਹ ਥੋੜ੍ਹਾ ਜਿਹਾ ਇਹ 'ਤੇ ਸਖਤੀ ਚਾਹੀਦੀ ਸਰਕਾਰ ਨੂੰ ਵੀ, ਵੀ ਜਿੱਦਾਂ ਮਾਰਕੀਟ ਕਮੇਟੀ ਨੂੰ ਇਹ ਮੰਡੀ ਦੇ ਜਿਹੜੇ ਗੇਟ ਆ ਉਹ ਬੰਦ ਰਹਿਣ, ਜੇ ਕੋਈ ਅੰਦਰ ਆਉਂਦਾ ਵਾ ਲਾਹੁਣ ਤਾਂ ਉਹਨੂੰ ਪੂਰੀ ਉਹਦੀ ਪੁੱਛਗਿੱਛ ਹੋਵੇ, ਉਹਨੂੰ ਨਾ ਲਾਹੁਣ ਦਿੱਤਾ ਜਾਵੇ।
ਐਤਕਾਂ ਕਣਕਾਂ ਦਾ ਝਾੜ ਝੂੜ ਕਿੱਦਾਂ ਰਹੂਗਾ?
ਝਾੜ ਤੇ ਠੀਕ ਹੀ ਰਹੂਗਾ ਜੀ, ਮੌਸਮ ਵਧੀਆ ਹੈ, ਮੌਸਮ ਠੰਡਾ ਆ, ਝਾੜ ਕਣਕਾਂ ਦਾ ਠੀਕ ਰਹੂਗਾ ਜੀ।
ਕਈਆਂ ਇਲਾਕਿਆਂ 'ਚ ਮੀਂਹ ਕਾਫੀ ਪਏ ਨਾ, ਗੜੇਮਾਰੀ, ਆਪਣੇ ਇਲਾਕੇ ਠੀਕ ਰਿਹਾ?
ਆਪਣੇ ਤੇ ਠੀਕ ਹੀ ਆ ਜੀ, ਆਪਣੇ ਇਲਾਕੇ 'ਚ ਤੇ ਠੀਕ ਆ।
ਤੇ ਪਾਣੀ ਪੀਣ ਦਾ ਵਿਵਸਥਾ ਜਿਸ ਤਰ੍ਹਾਂ ਕੋਈ ਮਾਰਕੀਟ ਕਮੇਟੀ ਵੱਲੋਂ?
ਮਾਰਕੀਟ ਕਮੇਟੀ ਵੱਲੋਂ ਲਗਾਏ ਤੇ ਗਏ ਟੈਂਕੀਆਂ, ਪਰ ਉਹ ਹੁਣ ਚੱਲਦੀਆਂ ਚੁਲਦੀਆਂ ਨਹੀਂ ਜੇ ਪਈਆਂ।
ਤੇ ਫਲੱਸ਼ਾਂ?
ਫਲੱਸ਼ਾਂ ਦਾ ਤੇ ਕੋਈ ਕੰਮ ਨਹੀਂ ਹੈਗਾ ਮਾਰਕੀਟ ਦਾ ਇੱਥੇ, ਉਹਦੇ ਕੋਈ ਵੀ ਨਹੀਂ ਮਾਰਕੀਟ ਕਮੇਟੀ ਵੱਲੋਂ ਕੋਈ ਇੱਦਾਂ ਦਾ ਕੋਈ।
ਜਿਹੜਾ ਸਰਕਾਰ ਵੱਲੋਂ ਐਤਕਾਂ ਭਾਅ ਕੱਢਿਆ ਗਿਆ 2275 ਰੁਪਏ, ਤੋਂ ਤੁਸੀਂ ਸੰਤੁਸ਼ਟ ਜੇ?
ਸੰਤੁਸ਼ਟੀ ਹੈ ਜੀ, ਵੇਖੋ ਵਧਿਆ ਹੀ ਆ ਅੱਗੇ ਨਾਲੋਂ ਦੇ ਭਾਅ ਤੇ ਜਿਹੜਾ ਵਾ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਕੀ ਕੀ ਸਹੂਲਤਾਂ ਦਾ ਚਾਹੁੰਦੇ ਜੇ ਵੀ ਆਪਾਂ ਨੂੰ?
ਸਹੂਲਤਾਂ ਵੇਖੋ ਜੀ, ਜੇ ਕਿਤੇ ਮਾਰਕੀਟ ਕਮੇਟੀ ਨੂੰ ਜਿਹੜਾ ਵਾ ਇੱਥੇ ਜਿੱਦਾਂ ਬਾਥਰੂਮਾਂ ਦਾ, ਲੈਟਰੀਨਾਂ ਦਾ ਜਿਹੜਾ ਵਾ ਉਹ ਚਾਹੀਦਾ ਵਾ। ਜੇ ਉਹ ਬਣੇ ਵੀ ਆ ਤੇ ਉਹ ਦਰਵਾਜ਼ੇ ਉਹਨਾਂ ਦੇ ਬੰਦ ਪਏ ਆ, ਤੇ ਜੇ ਉਹ ਖੁੱਲ੍ਹੇ ਆ ਤੇ ਉਹ ਕੋਈ ਸਾਫ਼ ਸਫਾਈ ਦਾ ਕੋਈ ਉੱਥੇ ਹੈ ਨਹੀਂ ਕੋਈ ਐਡਾ ਜ਼ਿਆਦਾ ਪ੍ਰਬੰਧ। ਬਹੁਤ ਮੰਦਾ ਹਾਲ ਉਹਨਾਂ ਦਾ, ਬਹੁਤ ਮਾੜੇ ਹਾਲਾਤ ਨੇ।
ਪੀਣ ਵਾਲੇ ਪਾਣੀ ਦੇ ਪ੍ਰਬੰਧ ਹੈਗੇ ਆ?
ਪੀਣ ਵਾਲੇ ਪਾਣੀ ਦਾ ਵੀ ਪ੍ਰਬੰਧ ਕੋਈ ਐਡਾ ਜ਼ਿਆਦਾ ਖਾਸ ਨਹੀਂ ਹੈਗਾ। ਉਹਦੇ ਆੜ੍ਹਤੀਏ ਆ ਜਿਹੜੇ ਵੀਰ ਉਹ ਕਰ ਰਹੇ ਆ, ਆਪੋ ਆਪਣੇ ਉਹਨਾਂ ਨੇ ਉਹ ਲਵਾਏ ਹੈਗੇ। ਹਾਂਜੀ, ਸਰਕਾਰ ਕੋਲ ਤੇ ਇਹੋ ਹੀ ਮੰਗ ਕਰਦੇ ਆ ਵੀ ਪਾਣੀ ਦੀ ਜਿਹੜੀ ਉਹ ਵਿਵਸਥਾ ਸਹੀ ਹੋਵੇ, ਤੇ ਇੱਕ ਜਿਹੜੇ ਆ ਬਾਥਰੂਮ ਲੈਟਰੀਨਾਂ ਜਿਹੜੀਆਂ ਵਾ ਉਹ ਜਿਹੜਾ ਵਾ ਉਹਨਾਂ ਵਾਸਤੇ ਵੀ ਕੋਈ ਬੰਦਾ ਖਾਸ ਉੱਥੇ ਦਿੱਤਾ ਹੋਵੇ ਜਿਹੜਾ ਸਾਫ਼ ਸਫਾਈ ਦਾ ਵੀ ਧਿਆਨ ਰੱਖੇ ਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਅਰੇਂਜਮੈਂਟ ਹਰ ਵਾਰ ਦੀ ਤਰ੍ਹਾਂ ਇਸ ਵਾਰੀ ਵੀ ਠੀਕ ਆ। ਤੁਸੀਂ ਵੇਖਿਆ ਹੀ ਹੋਣਾ ਜਦੋਂ ਮਾਰਕੀਟ ਕਮੇਟੀ ਤੋਂ ਉੱਥੋਂ ਆਏ ਨੇ, ਸਫਾਈਆਂ ਹੋ ਰਹੀਆਂ ਵਾ। ਬਾਕੀ ਖਰੀਦ ਜਿਹੜੀ 1 ਤਰੀਕ ਤੋਂ ਸਟਾਰਟ ਆ, ਵਧੀਆ ਕੰਮ ਚੱਲੂਗਾ।
ਤੇ ਕਿਸ ਤਰ੍ਹਾਂ ਇਸ ਵਾਰੀ ਜਿਸ ਤਰ੍ਹਾਂ ਕਣਕ ਕਾਫੀ ਬਰਸਾਤ ਵੀ ਹੋਈ ਆ, ਮੌਸਮ ਖਰਾਬ ਰਿਹਾ ਵਾ, ਤਾਂ ਕਿਸ ਤਰ੍ਹਾਂ ਕਣਕ ਦਾ ਕਿਸ ਤਰ੍ਹਾਂ?
ਨਹੀਂ, ਕਣਕ ਤੇ ਬਰਸਾਤ ਨਾਲ ਕੋਈ ਏਡਾ ਫਰਕ ਨਹੀਂ ਪਿਆ, ਠੀਕ ਆ। ਬਾਕੀ ਇਹ ਆ ਵੀ ਕਣਕ ਹਰ ਵਾਰੀ ਇੱਧਰ ਸਬਜ਼ੀ ਏਰੀਆ ਵਾ, ਲੇਟ ਹੀ ਹੁੰਦੀ ਆ। ਜਿਹੜਾ ਪਹਿਲਾਂ ਇੱਕ ਦੋ ਢੇਰੀਆਂ 10 ਕੁ ਤਰੀਕ ਨੂੰ ਆਉਣੀਆਂ ਸ਼ੁਰੂ ਹੋ ਜਾਣਗੀਆਂ, ਜਿਹੜਾ ਜ਼ੋਰ ਪੈਣਾ ਵਾ ਉਹ 20 ਤਰੀਕ ਤੋਂ ਬਾਅਦ ਹੀ ਜਾ ਕੇ ਪੈਣਾ।
ਤੇ ਹੁਣ ਮਤਲਬ ਕਿ ਅਜੇ ਕੋਈ ਢੇਰੀ ਆਈ ਨਹੀਂ ਅਜੇ ਤੱਕ ਹੁਣ ਤੱਕ?
ਨਹੀਂ, ਹਾਲੇ ਤੇ ਬਹੁਤ ਪਹਿਲਾਂ ਹੈ, ਹਾਲੇ ਤੇ ਕਣਕਾਂ ਹਟੀਆਂ ਵਾ, ਹਾਲੇ ਟਾਈਮ ਲੱਗੂਗਾ 10-15 ਦਿਨ, 10 ਕੁ ਦਿਨ ਤੱਕ ਆਊਗੀ।
ਤੇ ਜਿਹੜੀਆਂ ਇੱਥੇ 26 ਮੰਡੀਆਂ ਜਿਹੜੀਆਂ ਤੋੜੀਆਂ ਗਈਆਂ, ਉਹਦਾ ਕੀ, ਉਹਦੇ ਬਾਰੇ ਕੋਈ ਜਾਣਕਾਰੀ?
ਨਹੀਂ, ਉਹ ਤੇ ਫਿਰ ਸਰਕਾਰ ਨੇ ਕਹਿ ਦਿੱਤਾ ਵੀ ਉਹ ਪਹਿਲਾਂ ਵੀ ਤਰ੍ਹਾਂ ਬਣੇ ਰਹੇ। ਜਿਹੜੀਆਂ ਮਾਰਕੀਟ ਕਮੇਟੀਆਂ ਕੁਛ ਉਹਨਾਂ ਕਰਨੀਆਂ ਵਾ, ਮਰਜ ਕਰਨੀਆਂ ਵਾ, ਜਿਹੜੀਆਂ ਜਿੱਥੇ ਘੱਟ ਆ, ਜਿਸ ਤਰ੍ਹਾਂ ਕੋਈ ਕੱਚੀਆਂ ਮੰਡੀਆਂ ਬਿਲਕੁਲ ਘੱਟ ਆ, ਉਹਨਾਂ ਨੂੰ ਵੱਡੀਆਂ ਮੰਡੀਆਂ ਨਾਲ ਜੋੜਨਗੇ। ਬਸ ਖਤਮ ਕਰਨ ਵਾਲੀ ਤੇ ਕੋਈ ਗੱਲ ਨਹੀਂ ਇਹੋ ਜਿਹੀ। ਪਹਿਲਾਂ ਹੈ ਹੀ ਉਹ ਸਰਕਾਰ ਨੇ ਵਾਪਸ ਲੈ ਲਿਆ।
ਤਿਆਰੀ ਕਿਸ ਤਰ੍ਹਾਂ ਚੱਲ ਰਹੀ ਫਿਰ ਤੁਹਾਡੇ ਵੱਲ?
ਤਿਆਰੀ ਠੀਕ ਆ, ਆਪਣਾ ਮਾਰਕੀਟ ਕਮੇਟੀ ਵੱਲੋਂ ਸਫਾਈਆਂ ਸਫੂਈਆਂ ਹੋ ਗਈਆਂ ਵਾ। ਬਾਕੀ ਜਿਹੜਾ ਸਾਡਾ ਕੰਮ ਹੁੰਦਾ ਪੱਖੇ ਪੁੱਖੇ ਠੀਕ ਕਰਾਉਣੇ, ਲੇਬਰ ਆਉਣੀ ਆ, ਉਹ ਚੱਲ ਰਿਹਾ ਵਾ।
ਅੱਛਾ, ਲੇਬਰ ਕਦੋਂ ਆ ਰਹੀ ਲੇਬਰ ਫਿਰ?
ਹਾਂਜੀ, ਲੇਬਰ 5-6 ਦਿਨ ਤੱਕ ਆ ਜਾਣੀ।
ਠੀਕ।
ਮੰਡੀ ਦੇ ਪ੍ਰਬੰਧ ਜਿਹੜੇ ਮੁਕੰਮਲ ਕਰ ਲਏ ਗਏ ਆ ਸਾਰੇ ਅਤੇ ਸੀਜ਼ਨ ਆਉਣ ਤੋਂ ਕਣਕ ਦੀ ਆਮਦ ਆਉਣ ਤੋਂ ਪਹਿਲਾਂ ਪਹਿਲਾਂ ਪਾਣੀ ਅਤੇ ਛਾਂ ਦੇ ਪ੍ਰਬੰਧ ਵੀ ਸਾਰੇ ਕਰ ਲਏ ਜਾਣਗੇ ਅਤੇ ਸਫਾਈ ਲਗਭਗ ਹੋ ਗਈ ਆ।
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ।
ਹਾਂਜੀ।
ਤੇ ਸਰ, ਇੱਕ ਅਵਾਰਾ ਪਸ਼ੂ ਵੀ ਬੜੇ ਆ, ਉਹਨਾਂ ਬਾਰੇ?
ਅਵਾਰਾ ਪਸ਼ੂ ਨਾ ਉਹ ਗੇਟ ਜਿਹੜੇ ਖੁੱਲ੍ਹੇ ਹੋਣ ਕਰਕੇ ਨਾ ਅਵਾਰਾ ਪਸ਼ੂ ਆ ਜਾਂਦੇ ਆ ਅਤੇ ਬਾਹਰ ਕੱਢੀ ਦੇ ਤਾਂ ਹੈਗੇ ਆ। ਹੁਣ ਇਹ ਆ ਵੀ ਜਦੋਂ ਕਣਕ ਦੀ ਆਮਦ ਹੋ ਗਈ, ਉਦੋਂ ਗੇਟਾਂ 'ਤੇ ਬੰਦੇ ਲਾ ਕੇ ਅਤੇ ਪਸ਼ੂ ਜਿਹੜੇ ਅੰਦਰ ਨਹੀਂ ਆਉਣ ਦਿੱਤੇ ਜਾਊਂਗੇ।
ਤੇ ਕੁਛ ਲੈਟਰਿਨ ਬਾਥਰੂਮ ਲੋਕ ਕੇ ਲੱਗੇ ਹੋਏ, ਕੀ ਚੱਕਰ?
ਉਹ ਸਫਾਈ ਹੋਣ ਉਪਰੰਤ ਉਹ ਬੰਦ ਕਰ ਦਿੱਤੇ ਗਏ ਆ।
ਹਾਂਜੀ।
10 ਤਰੀਕ ਤੱਕ ਜਿਹੜੇ ਆਪਣੀ ਲੇਬਰ ਅਤੇ ਜਦੋਂ ਜ਼ਿਮੀਂਦਾਰ ਆਉਣਗੇ, ਕਣਕ ਦੀ ਆਮਦ ਹੋਊਗੀ, ਨਾਲ ਹੀ ਖੋਲ੍ਹ ਦਿੱਤੇ ਜਾਣਗੇ।
ਹਾਂਜੀ। ਠੀਕ ਹੈ।
ਹਾਂਜੀ ਹਾਂਜੀ।
Thank you.